ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ hoshiarpur ਤੋਂ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ hoshiarpur ਦੇ ਨਜ਼ਦੀਕ ਪਿੰਡ ਦਾ ਪਿੰਡ ਬਾਗਪੁਰ ਸਤੌੜ ਦੇ ਨੇੜੇ ਬਸੀ ਮਰੂਫ। ਅੱਜ ਦੀ ਵੀਡੀਓ ਅ, ਆਪ ਸਭ ਲਈ ਆ, ਕਿਉਂਕਿ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ, ਚੈਨਲ ਨੂੰ ਫੋਲੋ ਕਰਨਾ। ਕਿਉਂ ਫੋਲੋ ਕਰਨਾ ਉਹਦੇ ਬਾਰੇ ਤੁਹਾਨੂੰ ਅੱਗੇ ਪਤਾ ਲੱਗ ਜਾਊਗਾ ਜੀ। ਅੱਜ ਪਹੁੰਚੇ ਹੋਏ ਹਾਂ ਅਸੀਂ ਜੀ ਪਿੰਡ ਬਸੀ ਮਰੂਫ ਦੇ ਵਿੱਚ। ਇੱਥੇ ਦੇ ਇੱਕ ਨੌਜਵਾਨ ਸੰਦੀਪ ਕੁਮਾਰ ਜੀ, ਅ, ਜਿਹੜੇ ਇੱਕ ਪਲੰਬਰ ਦਾ ਕੰਮ ਕਰਦੇ ਸੀ, ਤਾਂ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੇ ਜਿਹੜੇ ਹਾਲਾਤ ਆ ਇਸ ਤਰ੍ਹਾਂ ਦੇ ਬਣ ਗਏ ਉਹ ਆ ਕਿ ਇਹ ਵੀਡੀਓ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਸੋਚਿਆ, ਕਿਉਂਕਿ ਭਾਜੀ ਹੁਣਾਂ ਨਾਲ ਇੱਕ ਹਾਦਸਾ ਹੋ ਗਿਆ। ਹਾਦਸੇ ਦੇ ਵਿੱਚ ਕੀ ਹੋਇਆ ਕਿ ਉਹਨਾਂ ਦੀਆਂ ਦੋਨੀ ਬਾਹਾਂ ਜਿਹੜੀਆਂ ਕੱਟੀਆਂ ਗਈਆਂ ਤੇ ਉਸ ਤੋਂ ਬਾਅਦ ਪੈਰਾਂ ਦਾ ਵੀ ਮਤਲਬ ਕਾਫੀ ਨੁਕਸਾਨ ਹੋਇਆ। ਸੋ ਜ਼ਿਆਦਾ ਗੱਲਬਾਤ ਨਾ ਕਰਦਾ ਹੋਇਆ ਤੁਹਾਨੂੰ ਸੰਦੀਪ ਭਾਜੀ ਨਾਲ ਰੂਬਰੂ ਕਰਾਉਣਾ, ਉਹ ਗੱਲਬਾਤ ਤੁਹਾਡੇ ਨਾਲ ਕਰਨਗੇ ਤੇ ਸਾਰਾ ਕੁਝ ਦੱਸਣਗੇ ਕਿਸ ਤਰ੍ਹਾਂ ਉਹਨਾਂ ਨਾਲ ਹਾਦਸਾ ਹੋਇਆ ਹੈ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਤੁਸੀਂ ਇਹ ਦੱਸੋ ਜੀ, ਜਿਹੜਾ ਇਹ ਤੁਹਾਡੇ ਨਾਲ ਇਹ ਹਾਦਸਾ ਹੋਇਆ ਆ, ਇਹ ਕਿੰਨੇ ਸਾਲ ਹੋ ਗਏ ਆ ਜੀ?
ਮੈਨੂੰ ਚਾਰ ਸਾਲ ਹੋ ਗਏ ਭਾਜੀ ਇਹ ਹਾਦਸਾ ਹੋਏ ਨੂੰ।
ਅੱਛਾ ਜੀ, ਚਾਰ ਸਾਲ ਹੋ ਗਏ।
ਹਾਂਜੀ,
ਤੇ ਇਹਦੇ ਵਿੱਚ ਤੁਹਾਡਾ ਕੀ ਕੀ ਮਤਲਬ ਜਿਹੜਾ ਇੱਕ ਤਾਂ ਬਾਹਾਂ ਕੱਟੀਆਂ ਗਈਆਂ,
ਬਾਹਾਂ ਕੱਟੀਆਂ ਗਈਆਂ, ਪੈਰ ਦੇ ਪੈਰ ਦੀਆਂ ਉਂਗਲਾਂ ਕੱਟੀਆਂ ਗਈਆਂ।
ਉਂਗਲਾਂ ਕੱਟੀਆਂ ਗਈਆਂ, ਤੇ ਪੇਸ਼ੇ ਤੋਂ ਤੁਸੀਂ ਇੱਕ ਪਲੰਬਰ ਦਾ ਕੰਮ ਕਰਦੇ ਸੀਗੇ, ਤੇ ਚਾਰ ਸਾਲਾਂ ਤੋਂ ਮਤਲਬ ਜਿਹੜਾ ਇਹ ਤੁਸੀਂ ਇਸ ਪ੍ਰੋਬਲਮ 'ਚ ਹੋ, ਤੇ ਦਵਾਈ ਦਾਰੂ ਵਗੈਰਾ?
ਹਾਂਜੀ, ਪਲੰਬਰ ਦਾ ਕੰਮ ਕਰਦੇ। ਦਵਾਈ ਦਾਰੂ ਨਹੀਂ ਤਾਂ ਹੈਗੀ, ਸਿਰਫ ਪੱਟੀਆਂ ਹੁੰਦੀਆਂ। ਸਿਰ ਤੇ ਵੀ ਆ ਲੱਗਾ ਨਾ ਕਰੰਟ, ਸਿਰ ਤੇ ਵੀ ਪੱਟੀ ਹੁੰਦੀ ਆ।
ਅੱਛਾ ਜੀ।
ਦਵਾ ਆਪ ਦਵਾ ਨਹੀਂ ਕੋਈ ਵੀ ਚੱਲਦੀ, ਕਿਤੇ ਕਿਤੇ ਇਨਫੈਕਸ਼ਨ ਦੀ ਚੱਲਦੀ ਆ।
ਅੱਛਾ, ਸਿਰ ਤੇ ਕੀ ਹੋਇਆ ਆ?
ਸਿਰ ਤੇ ਵੀ ਪੱਟੀ ਹੋਈ ਆ, ਸਿਰ ਸਿਰ ਰਾਹੀਂ ਵੀ ਕਰੰਟ ਲੰਘਿਆ ਸੀਗਾ।
ਅੱਛਾ ਜੀ।
ਹਾਂਜੀ
ਤੇ ਕਾਫੀ ਉਸ ਟਾਈਮ ਦੇ ਉੱਤੇ ਜਿਹੜਾ ਤੁਹਾਡੇ ਹਾਲਾਤ?
ਹਾਂਜੀ ਹਾਂਜੀ ਉਸ ਟਾਈਮ ਤਾਂ ਬਹੁਤ, ਹੁਣ ਹਜੇ ਤੱਕ ਵੀ ਇੱਦਾਂ ਦੇ ਹਾਲਾਤ ਚੱਲਦੇ ਆ ਉਹਦੇ।
ਅੱਛਾ ਜੀ।
ਤੁਹਾਨੂੰ ਪਤਾ ਹੀ ਆ, ਤੁਸੀਂ ਕਿਹੜਾ ਸਾਹਮਣੇ ਆ ਜੋ ਵੀ ਆ, ਪਰ ਫਿਰ ਵੀ
ਹਾਂਜੀ ਹਾਂਜੀ। ਤੇ ਤੇ ਦੇਖ ਰੇਖ ਕੌਣ ਕਰਦਾ ਤੁਹਾਡੀ?
ਦੇਖ ਰੇਖ ਸਾਡੇ ਮਤਲਬ ਘਰ ਦੇ ਹੀ ਆ, ਆ ਭਰਾ ਭਰਜਾਈ।
ਅੱਛਾ ਜੀ।
ਹਾਂਜੀ, ਘਰ ਦੇ ਹੀ ਆ, ਇਹ ਰੋਟੀ ਪਾਣੀ ਸਾਰਾ ਹੀ ਆ ਖਿਲਾਉਂਦੇ।
ਤੇ ਮੈਂ ਸੁਣਿਆ ਤੁਹਾਡਾ ਮੈਰਿਜ ਵੀ ਹੋਈ ਸੀਗੀ ਨਾ?
ਮੈਰਿਜ ਵੀ ਹੋਈ ਸੀਗੀ।
ਅੱਛਾ ਜੀ।
ਹਾਂਜੀ, ਉਦੋਂ ਮੈਰਿਜ ਹੀ ਹੋਈ ਸੀ, ਸੋਲਾਂ ਕੁ ਦਿਨ ਹੋਏ ਸੀਗੇ ਜਦੋਂ ਇਹ ਕਰੰਟ ਲੱਗਿਆ ਸੀਗਾ।
ਅੱਛਾ ਜੀ। ਤੇ ਫਿਰ ਜਿਹੜੇ ਤੁਹਾਡੇ ਮਿਸਸ ਸੀਗੇ ਮਤਲਬ ਇਸ ਕੰਡੀਸ਼ਨ 'ਚ?
ਚਲ ਗਏ ਸੀ। ਹਾਂਜੀ, ਇਸ ਕੰਡੀਸ਼ਨ 'ਚ ਫਿਰ ਉਹ ਮਹੀਨੇ ਬਾਅਦ ਚਲ ਗਏ ਸੀਗੇ ਛੱਡ ਕੇ।
ਅੱਛਾ ਜੀ।
ਹਾਂਜੀ।
ਮਤਲਬ ਇੱਕ ਮਹੀਨੇ ਸੋਲਾਂ ਦਿਨ ਵਿਆਹ ਨੂੰ ਹੋਏ, ਤੁਸੀਂ ਜਿਸ ਹਾਲਾਤ ਸੀ ਤੁਹਾਨੂੰ ਛੱਡ ਕੇ ਚਲੇ ਗਏ।
ਨਹੀਂ ਨਹੀਂ, ਜਦੋਂ ਕਰੰਟ ਲੱਗਾ ਨਾ ਭਾਜੀ, ਜਦੋਂ ਮੈਂ ਇੱਥੇ ਡਿਸਚਾਰਜ ਡਿਸਚਾਰਜ ਹੋ ਕੇ ਆਇਆ ਹੋਸਪਿਟਲੋਂ, ਉਦੋਂ ਫਿਰ ਛੱਡ ਕੇ ਚਲ ਗਏ ਸੀ ਮੈਨੂੰ ਇਹ ਹਾਲਾਤਾਂ ਵਿੱਚ।
ਹਾਂਜੀ। ਹਾਂਜੀ। ਅੱਛਾ ਜੀ।
ਕਹਿੰਦੇ ਮੈਂ ਨਹੀਂ ਮਤਲਬ ਸਾਂਭ ਸਕਦੀ।
ਅੱਛਾ ਜੀ।
ਹਾਂ।
ਇਹ ਤਾਂ ਬਹੁਤ ਕਾਫੀ ਗੱਲ ਸੋਚਣ ਵਾਲੀ ਆ। ਅਕਸਰ ਹੀ ਅਸੀਂ ਵੀਡੀਓ ਦੇਖਦੇ ਆ, ਉਹਦੇ ਵਿੱਚ ਕਈ ਤਰ੍ਹਾਂ ਦੇ ਦੱਸਿਆ ਜਾਂਦਾ ਕਿ ਵਿਆਹ ਹੁੰਦੇ ਆ, ਤੁਸੀਂ ਸਾਰਾ ਕੁਝ ਇਹ ਗੱਲ ਤੋਂ ਸਮਝ ਹੀ ਗਏ ਹੋਵੋਗੇ। ਚਲੋ ਫ- ਪਰ ਫਿਰ ਵੀ ਭਾਜੀ ਫਿਰ ਜਿਹੜਾ ਤੁਹਾਡਾ ਇਹ ਦੇਖ ਰੇਖ ਆ, ਸਾਰੇ ਤੁਹਾਡੇ ਭਰਜਾਈ ਤੇ ਨਾਲ ਤੁਹਾਡੇ ਭਰਾ
ਭਾਈ, ਹਾਂਜੀ ਹਾਂਜੀ, ਭਰਾ ਤੇ ਭਰਜਾਈ ਦੋਨੇ ਹੀ ਮਤਲਬ ਰੋਟੀ ਪਾਣੀ ਖਿਲਾਉਂਦੇ ਆ।
ਖਾਂਦੇ ਆ।
ਹਾਂਜੀ, ਜੋ ਵੀ ਸੇਵਾ ਪਾਣੀ ਸਾਰਾ ਮਤਲਬ ਕਰਦੇ ਆ।
ਉਹ ਤੁਸੀਂ ਤਾਂ ਫਿਰ ਸਾਰਾ ਦਿਨ ਮੰਜੇ ਤੇ ਇੱਕ ਕਿਸਮ ਦੇ ਰੈਸਟ ਵਗੈਰਾ ਹੀ।
ਹਾਂਜੀ ਹਾਂਜੀ।
ਠੀਕ।
ਮੇਰਾ ਭਾਈ ਮੇਰਾ ਉੱਦਾਂ ਕਿਸੇ ਨਾਲ ਨਹੀਂ ਸੋਚਿਆ।
ਅੱਛਾ ਜੀ।
ਠੀਕ ਹੈ ਜੀ, ਨਾ ਕੋਈ ਸਰਕਾਰ ਨੇ, ਅਸੀਂ ਐਮ ਐਲ ਏ ਸਾਰਿਆਂ ਤੇ ਵੀ ਜਾਂਦੇ ਵੀ ਰਹੇ, ਕਿਸੇ ਨਾਲ ਨਹੀਂ ਸੋਚਿਆ।
ਹਾਂਜੀ। ਅੱਛਾ ਜੀ।
ਕੋਈ ਸੰਸਥਾ ਨੇ ਵੀ ਕਿਸੇ ਨਾਲ ਨਹੀਂ ਅੱਜ ਤੱਕ। ਉਹੀ ਹੈ ਜਿਹੜੀ ਸਰਕਾਰ ਨੇ ਜਿਹੜੀ ਪੈਨਸ਼ਨ ਲਾਈ ਆ, ਸਿਰਫ ਉਹੀ ਪੰਦਰਾਂ ਸੌ ਦਾ।
ਅੱਛਾ ਜੀ।
ਹਾਂਜੀ।
ਤੇ ਮਤਲਬ ਕੋਈ ਜਿੱਦਾਂ ਅੱਜ ਕੱਲ੍ਹ ਕਈ ਸੰਸਥਾਵਾਂ ਬਣੀਆਂ ਹੋਈਆਂ ਆ, ਜਿੱਦਾਂ ਉਹ ਕਈ ਤਰ੍ਹਾਂ ਦੇ ਸੋਸ਼ਲ ਕੰਮ ਕਰਦੀਆਂ ਆ, ਉਹਨਾਂ ਨੇ ਵੀ ਨਹੀਂ ਤੁਹਾਡਾ ਆ ਕੇ ਸਾਥ ਦਿੱਤਾ?
ਕਿਸੇ ਨੇ ਵੀ ਨਹੀਂ ਦਿੱਤਾ ਆ ਕੇ ਜੀ।
ਠੀਕ ਹੈ ਜੀ।
ਕੋਈ ਵੀ, ਬਸ ਇੱਕ ਵਾਰੀ ਜਿਹੜੇ ਆਣੇ ਸੀ ਆ ਗਏ, ਮੁੜ ਕੇ ਨਹੀਂ। ਜਦੋਂ ਮੇਰਾ ਐਕਸੀਡੈਂਟ, ਜਦੋਂ ਡਿਸਚਾਰਜ ਹੋ ਗਿਆ ਉਦੋਂ ਆਏ ਬਸ। ਉਸ ਤੋਂ ਬਾਅਦ
ਤੇ ਕੋਈ ਤੁਹਾਡਾ ਜਿਹੜਾ ਅਹ, ਮਤਲਬ ਉਹ ਜਿਹੜੀ ਪੈਨਸ਼ਨ ਆ ਹਜ਼ਾਰ ਪੰਦਰਾਂ ਸੌ, ਉਸ ਤੋਂ ਇਲਾਵਾ ਕੁਝ ਨਹੀਂ ਤੁਹਾਨੂੰ ਸਹਾਇਤਾ ਹੈਗੀ?
ਹੋਰ ਕੋਈ ਸਹਾਇਤਾ
ਕੋਈ ਜਾਇਦਾਦ? ਤੇ ਭਾਜੀ ਫਿਰ ਆਪਣੇ ਕੋਲ ਕੋਈ ਕਮਾਈ ਦਾ ਸਾਧਨ ਕੀ ਆ?
ਕਮਾਈ ਦਾ ਸਾਧਨ ਹੁਣ ਤੁਹਾਡੇ ਸਾਹਮਣੇ, ਮੈਂ ਭਾਈ ਕੀ ਕਰ ਸਕਦਾ?
ਅੱਛਾ ਜੀ।
ਜਿਹਦੀਆਂ ਪੈਰ ਵੀ ਕੱਟ ਹੋ ਗਏ, ਬਾਹਾਂ ਵੀ ਕੱਟ ਹੋ ਗਈਆਂ, ਉਹ ਬੰਦਾ ਕੀ ਕਮਾ ਸਕਦਾ?
ਅੱਛਾ ਜੀ।
ਠੀਕ ਹੈ ਜੀ। ਆ ਭਰਜਾ ਭਰਾ ਭਰਜਾਈ ਦੇ ਸਿਰ ਤੇ ਮੈਂ ਕਿੰਨਾ ਕੁ ਚਿਰ ਰੋਟੀ ਪਾਣੀ ਖਾ ਸਕਦਾ?
ਹਾਂ ਹਾਂ।
ਜੋ ਵੀ ਕੋਈ ਵੀ ਜਿੱਦਾਂ ਦਾ ਬੰਦਾ ਹੈਗਾ, ਹੁਣ ਤੁਹਾਡੇ ਸਾਹਮਣੇ ਹੀ ਆ ਕਿਹੜਾ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਨਾ ਜੀ।
ਕਿਉਂਕਿ ਭਰਾ ਭਰਜਾਈ ਦੇ ਆਪਣੇ ਬੱਚੇ ਆ, ਆਪਣਾ ਪਰਿਵਾਰ ਆ, ਕਿਉਂਕਿ ਕਮਾਈਆਂ ਤੁਸੀਂ ਜਿੱਦਾਂ ਦੱਸਦੇ ਪਏ ਆ, ਉਹ ਵੀ ਇੱਕ ਦਿਹਾੜੀਦਾਰ ਆ, ਉਹ ਵੀ ਤੁਹਾਡਾ ਕਿੱਦਾਂ ਖਰਚਾ ਚੱਕਣਗੇ, ਹਨਾ? ਸੋ ਧੰਨਵਾਦ ਜੀ। ਤੇ ਇਹ ਸਨ ਸੰਦੀਪ ਜੀ, ਪਿੰਡ ਬਸੀ ਮਰੂਫ, hoshiarpur. ਦੁਬਾਰਾ ਮੈਂ ਤੁਹਾਨੂੰ ਰਿਪੀਟ ਕਰ ਦਿੰਦਾ ਜੀ, ਪਿੰਡ ਬਸੀ ਮਰੂਫ, ਨੇੜੇ ਬਿਲਕੁਲ ਬਾਗਪੁਰ ਅੱਡਾ ਸਤੌਰ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕੋ ਹੀ ਗੱਲ ਕਰਨਾ ਚਾਹੁੰਦਾ ਆ, ਭਾਜੀ ਹੁਣਾਂ ਦੀ ਵੱਧ ਤੋਂ ਵੱਧ ਮਦਦ ਵਾਸਤੇ ਅੱਗੇ ਆਓ। ਇਹਨਾਂ ਦਾ ਨੰਬਰ ਮੈਂ ਮੈਂਸ਼ਨ ਕਰ ਦਿੰਦਾ ਆ, ਕੋਈ ਅਕਾਊਂਟ ਨੰਬਰ ਨਹੀਂ ਮੈਂ ਤੁਹਾਨੂੰ ਅੱਗੇ ਦੇ ਰਿਹਾ, ਕੁਛ ਨਹੀਂ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਆ ਕੇ ਮਿਲੋ, ਬਿਲਕੁਲ ਨਹਿਰ ਦੇ ਲਾਗੇ ਇਹਨਾਂ ਦਾ ਘਰ ਆ। ਗੱਲ ਮੁੱਕਦੀ ਇਹ ਆ ਜੀ, ਤੁਸੀਂ ਇਹਨਾਂ ਦੀ ਹੈਲਪ ਕਰਨੀ ਆ। ਅਗਰ ਮੰਨ ਲਓ ਤੁਹਾਡੇ ਕੋਲ ਹੈਲਪ ਨਹੀਂ ਹੋ ਸਕਦੀ, ਕਿ ਤੁਸੀਂ ਭਾਈ ਕੋਈ ਪੈਸਾ ਜਾਂ ਕੋਈ ਕਿਸੇ ਤਰ੍ਹਾਂ ਦੀ ਵਿੱਤੀ ਸਹਾਇਤਾ ਨਹੀਂ ਦੇ ਸਕਦੇ, ਤਾਂ ਕੋਈ ਟੈਨਸ਼ਨ ਨਹੀਂ, ਪਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ ਲੋਕਾਂ ਨਾਲ, WhatsApp ਤੇ ਜਿੱਥੇ ਮਰਜ਼ੀ ਕਰੋ, Facebook ਤੇ, ਤੇ ਸਾਡੇ ਚੈਨਲ ਨੂੰ ਫੋਲੋ ਕਰਨਾ। ਹੁਣ ਇਹ ਤੁਹਾਨੂੰ ਮੈਂ ਗੱਲ ਕਿਉਂ ਕਹਿ ਰਿਹਾ, ਦੇਖੋ ਜਦੋਂ ਤੁਸੀਂ ਚੈਨਲ ਨੂੰ ਫੋਲੋ ਕਰਦੇ ਆ, ਮੰਨ ਲਓ ਤੁਸੀਂ Facebook ਤੇ ਕੀਤਾ, YouTube ਤੇ ਕੀਤਾ, ਤੁਹਾਡੇ ਨਾਲ ਜਿੰਨੇ ਵੀ ਤੁਹਾਡੇ ਆਲੇ ਦੁਆਲੇ ਦੇ ਲੋਕ ਜੁੜੇ ਹੋ ਆ, ਉਹਨਾਂ ਤੱਕ ਇਹ ਵੀਡੀਓ ਆਟੋਮੈਟਿਕਲੀ ਪਹੁੰਚ ਜਾਂਦੀ ਆ। ਨੰਬਰ ਦੋ ਤੇ, ਤੇ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਆ, ਉਹ ਸ਼ੇਅਰ ਕਰਨ ਦੇ ਉੱਤੇ ਕਈ ਲੋਕਾਂ ਤੱਕ ਉਹ ਵੀਡੀਓ ਪਹੁੰਚਦੀ ਆ। ਵੀਡੀਓ ਪਹੁੰਚਣ ਨਾਲ ਕੀ ਹੁੰਦਾ ਆ, ਕੋਈ ਨਾ ਕੋਈ ਭਾਈ ਸੱਜਣ ਇਦਾਂ ਦਾ ਮਿਲ ਜਾਂਦਾ ਆ ਜਿਹੜਾ ਇਹਨਾਂ ਦੀ ਮਦਦ ਵਾਸਤੇ ਅੱਗੇ ਆ ਸਕਦਾ। ਸੋ ਇਸ ਵੀਡੀਓ ਨੂੰ ਅਣਗੌਲਿਆ ਨਾ ਕਰਿਓ, ਸਹਾਇਤਾ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।